ਨਾਮ ਮਲਕੀਤ ਰੌਣੀ ਹੈ ਜੀ, ਮੈਂ ਇੱਕ ਐਕਟਰ ਹਾਂ। Punjabi Film and TV Actors Association ਵੱਲੋਂ ਮੈਂ ਇੱਥੇ ਆਇਆ ਸੀਗਾ। ਸੋ ਬਹੁਤ ਖੁਸ਼ੀ ਦੀ ਗੱਲ ਹੈ, ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਸੈਂਸਰ ਬੋਰਡ ਜਿਹੜਾ ਸਾਡੀ ਐਸੋਸੀਏਸ਼ਨ ਦੀ ਕਾਫੀ ਸਾਲਾਂ ਦੀ ਮੰਗ ਸੀਗੀ, ਕਾਫੀ ਸਾਰੀਆਂ ਅਸੀਂ ਉੱਥੇ ਮੀਟਿੰਗਾਂ ਕੀਤੀਆਂ ਦਿੱਲੀ ਦੇ ਵਿੱਚ ਆ ਕੇ ਸੈਂਸਰ ਬੋਰਡ ਦੇ ਲਈ ਬ੍ਰੌਡਕਾਸਟਿੰਗ ਮਿਨਿਸਟਰੀ ਦੇ ਨਾਲ। ਸੋ ਬਿੰਨੂ ਢਿੱਲੋਂ ਦੀ ਜਿਹੜੀ ਪ੍ਰਧਾਨਗੀ ਦੇ ਵਿੱਚ ਮੀਟਿੰਗਾਂ ਹੋਈਆਂ ਸਾਰੀਆਂ। ਸੋ ਇੱਥੇ ਆ ਗਿਆ, ਕੰਮ ਸ਼ੁਰੂ ਹੋ ਗਿਆ, ਇਹ ਸਾਡੇ ਲਈ ਬਹੁਤ ਚੰਗੀ ਗੱਲ ਹੈ, ਸਾਡੇ ਪ੍ਰੋਡਿਊਸਰ ਸਾਹਿਬਾਨ ਲਈ, ਸਾਡੇ ਮੇਕਰਸ ਲਈ ਵੱਡੀ ਗੱਲ ਹੈ, ਕਿਉਂਕਿ ਪਹਿਲਾਂ ਸਾਨੂੰ ਸੈਂਸਰ ਕਰਵਾਉਣ ਲਈ ਦਿੱਲੀ, ਬੰਬੇ ਜਾਣਾ ਪੈਂਦਾ ਸੀਗਾ। ਸੋ ਉੱਥੇ ਸਾਡੇ ਲਈ ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀਗੀ, ਉਹ ਇਹ ਸੀ ਕਿ ਜਿਹੜੇ ਲੈਂਗੁਏਜ ਐਕਸਪਰਟ ਨੇ, ਸਾਡੇ ਕਲਚਰ ਨੂੰ ਸਮਝਣ ਵਾਲੇ ਲੋਕ ਨੇ, ਉਹ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਤੇ ਕੱਟ ਲਾ ਦਿੰਦੇ ਜਿਹੜੇ ਸਿਨੇਮੇ ਫਿਲਮ ਦੇ ਲਈ ਬਹੁਤ ਜ਼ਰੂਰੀ ਹੁੰਦੀਆਂ ਸੀਗੀਆਂ। ਸੋ ਸਾਨੂੰ ਇਹ ਡਿਮਾਂਡ ਨੂੰ ਰੱਖਦੇ ਹੋਏ ਹੁਣ ਸਾਡੇ ਨਾਲ ਲੱਗਦੀ ਦੂਜੀ ਸਟੇਟਸ ਹੈ, ਚਾਹੇ ਉਹ ਚੰਡੀਗੜ੍ਹ ਹੈ, ਚਾਹੇ ਹਿਮਾਚਲ ਹੈ, ਚਾਹੇ J&K ਹੈ ਜਾਂ ਹਰਿਆਣਾ ਹੈ, ਸਾਰੀ ਸਟੇਟਸ ਲਈ ਇਹ ਫਾਇਦਾ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਰੀਜਨਲ ਸਿਨੇਮੇ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ, ਬਹੁਤ ਚੰਗੀ ਗੱਲ ਹੈ, ਜਿਹਦੇ ਨਾਲ ਸਾਡੇ ਸਿਨੇਮੇ ਨੂੰ ਹੋਰ ਬਲ ਮਿਲੂਗਾ ਤੇ ਸਾਡੇ ਮੇਕਰ ਪ੍ਰੋਡਿਊਸਰ ਸਾਹਿਬਾਨ ਹੋਰ ਚੰਗਾ ਕੰਮ ਕਰ ਸਕਣਗੇ। ਕਿਉਂਕਿ ਜਦੋਂ ਕੋਈ ਕੱਟ ਲੱਗਦਾ ਫਿਲਮ ਦੇ ਵਿੱਚ, ਤਾਂ ਉੱਥੋਂ ਬੰਬੇ ਤੋਂ ਜਾਂ ਦਿੱਲੀ ਤੋਂ ਵਾਪਸ ਆ ਕੇ ਫਿਰ ਠੀਕ ਕਰਵਾ ਕੇ ਫਿਰ ਉੱਥੇ ਭੱਜਣਾ ਪੈਂਦਾ ਸੀਗਾ। ਹੁਣ ਅਸੀਂ ਲੋਕਲ ਬੈਠੇ ਹਾਂ, ਸੋ ਇਸ ਚੀਜ਼ ਦਾ ਸਾਨੂੰ ਬਹੁਤ ਵੱਡਾ ਫਾਇਦਾ ਹੋਊਗਾ ਸਾਡੇ ਸਿਨੇਮੇ ਨੂੰ, ਸਾਡੇ ਕਲਚਰ ਨੂੰ, ਸਾਡੀਆਂ ਫਿਲਮਾਂ ਨੂੰ। ਬਹੁਤ ਮਿਹਰਬਾਨੀ।
ਉਪਲਬਧ ਜੀ।
ਮੈਂ ਆਪਣੇ ਵੱਲੋਂ ਤੇ ਆਪਣੀ ਐਸੋਸੀਏਸ਼ਨ ਵੱਲੋਂ ਆਈਬੀਐਨ ਮਿਨਿਸਟਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੂੰ ਅਸੀਂ ਮੀਟਿੰਗਾਂ ਕਰਕੇ, ਕਿਉਂਕਿ ਸਾਡੀ ਐਸੋਸੀਏਸ਼ਨ ਨੇ ਬਾਰ-ਬਾਰ ਮੀਟਿੰਗਾਂ ਕੀਤੀਆਂ ਤੇ ਉਹਨਾਂ ਨੇ ਸਾਡੀ ਉਸ ਰਿਕੁਐਸਟ ਨੂੰ ਮੰਨਦੇ ਹੋਏ ਸਾਨੂੰ ਇੱਥੇ ਲੋਕਲ ਜਿਹੜਾ ਚੰਡੀਗੜ੍ਹ ਦੇ ਵਿੱਚ, ਸਾਡੀ ਟਰਾਈ ਸਿਟੀ ਦੇ ਵਿੱਚ ਸੈਂਸਰ ਬੋਰਡ ਦਿੱਤਾ ਹੈ, ਕਿਉਂਕਿ ਇਸ ਸੈਂਸਰ ਬੋਰਡ ਦੇ ਆਉਣ ਨਾਲ ਸਿਨੇਮੇ ਦਾ ਬਲ ਵਧਣਾ ਤੇ ਸਿਨੇਮੇ ਨੇ ਹੋਰ ਵੱਡਾ ਹੋਣਾ ਹੈ। ਸੋ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ ਆਈਆਰਬੀ ਮਿਨਿਸਟਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਪਣੀ ਐਸੋਸੀਏਸ਼ਨ ਵੱਲੋਂ ਸਾਰਾ ਧੰਨਵਾਦ ਕਰਦਾ, ਸਾਰੀ ਇੰਡਸਟਰੀ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਇਸ ਮੰਗ ਨੂੰ ਮੰਨ ਕੇ ਸਾਡੇ ਸਿਨੇਮੇ ਲਈ ਇੱਕ ਬਹੁਤ ਵੱਡਾ ਕਦਮ ਚੁੱਕਿਆ।
ਮੈਂ ਪੰਮੀ ਬਾਈ, ਮੈਂ ਮੈਂਬਰ ਹਾਂ ਸੈਂਸਰ ਬੋਰਡ ਦਾ, ਜੋ ਰੀਜਨਲ ਸੈਂਸਰ ਬੋਰਡ ਦਾ ਆਫਿਸ ਚੰਡੀਗੜ੍ਹ 'ਚ ਬਣਿਆ ਹੈ। ਸਭ ਤੋਂ ਪਹਿਲਾਂ ਤੇ ਮੈਂ ਮੁਬਾਰਕਬਾਦ ਪੇਸ਼ ਕਰਾਂਗਾ ਗਵਰਨਮੈਂਟ ਆਫ ਇੰਡੀਆ ਨੂੰ, Ministry of Broadcast and Information, ਕਿ ਜਿਨ੍ਹਾਂ ਨੇ ਇਹ ਮਾਣ ਬਖਸ਼ਿਆ ਹੈ ਕਿ ਇੱਥੇ ਰੀਜਨਲ ਲੈਂਗੁਏਜ, ਜਿਹਦੇ ਵਿੱਚ ਪੰਜਾਬੀ, ਹਰਿਆਣਵੀ, ਹਿਮਾਚਲੀ, ਡੋਗਰੀ ਤੇ ਜੰਮੂ ਕਸ਼ਮੀਰ ਦੇ ਸਾਰੇ ਹੀ ਖਿੱਤਿਆਂ ਨੂੰ ਸ਼ਾਮਲ ਕੀਤਾ ਗਿਆ ਹੈ। ਤੇ ਬੜੀ ਖੁਸ਼ੀ ਹੈ ਮੈਨੂੰ, ਆਪਦੇ ਆਪ ਤੇ ਮਾਣ ਵੀ ਹੈ ਕਿ I'm the member of censor board. ਸੋ ਅੱਜ ਇੱਕ ਐਕਸੈਸਿਬਿਲਿਟੀਜ਼ ਦੇ ਉੱਤੇ ਵਿਸ਼ੇਸ਼ ਸੈਮੀਨਾਰ ਹੋਣ ਜਾ ਰਿਹਾ ਹੈ ਇੱਥੇ ਆਫਿਸ ਦੇ ਵਿੱਚ, ਉਸ ਨੂੰ ਅਟੈਂਡ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਹਾਂ। ਸੋ ਇਹ ਬੜੀ ਅੱਛੀ ਗੱਲ ਹੈਗੀ ਹੈ ਕਿ ਸਾਡੀਆਂ ਰੀਜਨਲ ਲੈਂਗੁਏਜ ਜਿਹੜੀਆਂ ਹੈਗੀਆਂ ਨੇ, ਉਹ ਸਾਡੀ ਇਸ ਚੰਡੀਗੜ੍ਹ ਦੇ ਵਿੱਚ ਉਸ ਦਾ ਆਫਿਸ ਬਣ ਗਿਆ ਤੇ ਸਾਨੂੰ ਕਿਸੇ ਨੂੰ ਹੁਣ ਬੰਬੇ ਜਾਂ ਦਿੱਲੀ ਜਾਣ ਦੀ ਲੋੜ ਨਹੀਂ ਪੈਣੀ। ਸੋ ਇਹ ਸਾਡੇ ਲਈ ਖੁਸ਼ੀ ਦਾ ਕਦਮ ਹੈ, ਜਿੰਨੇ ਸਾਡੇ ਡਾਇਰੈਕਟਰਸ ਨੇ, ਪ੍ਰੋਡਿਊਸਰਸ ਨੇ, ਤੇ ਉੱਥੇ ਪਹਿਲਾਂ ਲੈਂਗੁਏਜ ਦੇ ਬੰਦੇ ਲੱਭਣੇ ਪੈਂਦੇ ਸਨ, ਉਸ ਚੀਜ਼ ਤੋਂ ਵੀ ਹੁਣ ਅਸੀਂ ਬਚਾਂਗੇ ਕਿ ਇੱਥੇ ਸਾਰੇ ਐਕਸਪਰਟਸ ਜਿਹੜੇ ਹੈਗੇ ਨੇ, ਹਰ ਲੈਂਗੁਏਜ ਦੇ ਅਵੇਲੇਬਲ ਨੇ। ਸੋ ਉਮੀਦ ਕਰਦਾ ਹਾਂ ਕਿ ਇਹ ਸੈਂਸਰ ਬੋਰਡ ਜੋ ਬਣਿਆ ਹੈਗਾ, ਇਸ ਦਾ ਸਾਰੇ ਹੀ ਪ੍ਰੋਡਿਊਸਰ ਡਾਇਰੈਕਟਰਸ ਲੁਤਫ ਉਠਾਉਣਗੇ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਡਾਕਟਰ ਸੁਖਵਿੰਦਰ ਬਰਾੜ, ਸੁੱਖੀ ਬਰਾੜ, ਲੋਕ ਗਾਇਕਾ ਐਂਡ ਪ੍ਰੈਜ਼ੀਡੈਂਟ ਸੰਸਕਾਰ ਭਾਰਤੀ ਪੰਜਾਬ। ਅੱਜ ਬੜੀ ਖੁਸ਼ੀ ਹੋਈ, ਇੱਥੇ ਨੈਸ਼ਨਲ ਲੈਵਲ ਦੀ ਮੀਟਿੰਗ ਹੋਈ। ਮੈਂ ਸ਼ੁਕਰਗੁਜ਼ਾਰ ਹਾਂ ਹਰਸ਼ਿਤ ਨਾਰੰਗ ਜੀ ਦੀ, ਜਿਨ੍ਹਾਂ ਨੇ ਇੰਨੇ ਸੂਝਵਾਨ ਪ੍ਰੋਡਿਊਸਰਾਂ ਨੂੰ ਬੁਲਾ ਕੇ ਇੰਨੀ ਵਧੀਆ ਨੌਲੇਜ ਦਿੱਤੀ, ਕਿਉਂਕਿ ਅੱਜ ਦਾ ਮੁੱਦਾ ਸੀ ਐਕਸੈਸਿਬਿਲਿਟੀ, ਹੈ ਨਾ? ਸੋ ਉਹ ਲੋਕ ਵੀ ਆਏ ਹੋਏ ਸਨ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ ਤੇ ਬਹੁਤ ਹੀ ਫਰੂਟਫੁਲ ਮੀਟਿੰਗ ਸੀ। ਬਹੁਤ ਹੀ ਵੱਡੇ ਵੱਡੇ ਪ੍ਰੋਡਿਊਸਰ, ਡਾਇਰੈਕਟਰ ਸਾਰੇ ਇਸ ਮੀਟਿੰਗ 'ਚ ਸ਼ਾਮਲ ਹੋਏ ਤੇ ਸਮੁੱਚਾ ਸਿਹਰਾ ਜੇ ਮੈਂ ਕਹਿੰਦਾ ਮੁਬਾਰਕ ਤਾਂ ਹਰਸ਼ਿਤ ਨਾਰੰਗ ਜੀ ਤੇ ਸਮੁੱਚਾ ਸਟਾਫ ਜਿਹੜਾ ਇਸ ਆਫਿਸ ਦਾ, ਆਫਿਸ ਬੀਅਰਰ ਜਿੰਨੇ ਵੀ ਨੇ, ਸਭ ਨੂੰ ਵਧਾਈ ਦਿੰਦੀ ਹਾਂ ਤੇ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਡਿਊਸਰਸ ਦੇ ਉੱਤੇ ਅੱਜ ਦੀ ਮੀਟਿੰਗ ਦਾ ਜ਼ਰੂਰ ਅਸਰ ਪਏਗਾ, ਜਿਹਦੇ ਨਾਲ ਉਹ ਪੰਜਾਬ, ਪੰਜਾਬੀਅਤ, ਪੰਜਾਬੀ ਮਾਂ ਬੋਲੀ, ਵਿਰਸਾ ਤੇ ਸੰਸਕਾਰਾਂ ਨੂੰ ਬਚਾ ਕੇ ਰੱਖਣ ਵਾਸਤੇ ਜ਼ਰੂਰ ਸਹਾਇਤਾ ਕਰਨਗੇ ਸਾਰੇ ਪੰਜਾਬ ਦੀ। ਤੇ ਇਸ ਜਿਹੜਾ ਸਾਡਾ ਸੈਂਸਰ ਬੋਰਡ ਬਣਿਆ ਜਾਂ ਕਹਿ ਲਈਏ ਦਫ਼ਤਰ ਬਣਿਆ, ਉਹ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਇੱਕ ਪੱਖਪਾਤ ਤੋਂ ਉੱਪਰ ਉੱਠ ਕੇ ਅਸੀਂ ਤਾਂ ਇਨਸਾਨੀਅਤ ਦੀ ਸੇਵਾ ਕਰਨੀ ਹੈ, ਪੰਜਾਬ ਦੀ ਸੇਵਾ ਕਰਨੀ ਹੈ, ਪੰਜਾਬੀਅਤ ਦੀ ਸੇਵਾ ਕਰਨੀ ਹੈ। ਇਹਦੇ ਨਾਲ ਹੀ ਇਜਾਜ਼ਤ, ਜੈ ਹਿੰਦ।